ਬਾਈ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਹਨਾ। ਆਪਾਂ ਤੁਹਾਨੂੰ ਟਰੈਕਟਰ ਮੰਡੀ ਦਾ ਰੇਟ ਦਿਖਾਉਣੇ ਆ ਤੇ ਟਰੈਕਟਰਾਂ ਬਾਰੇ ਜਾਣਕਾਰੀ ਦਿੰਨੇ ਆ। ਆ ਜਾਓ ਕਰਾਂ। ਤੇ ਮੂਹਰੇ ਆ ਗਿਆ ਸੋਨਾਲੀਕਾ 60 ਦਾ ਤੇ Sikandar model HDM 60 HP side gear। ਜੇ ਟਾਇਰਾਂ ਦੀ ਗੱਲ ਕੀਤੀ ਜਾਵੇ, ਟਾਇਰ ਪਏ ਨੇ 80 85 ਪੈਸੇ ਬਾਈ, ਤੇ ਵੇਟ ਬੂਟ ਲੱਗੇ ਹੋਏ ਨੇ। ਸੋਹਣਾ ਟਰੈਕਟਰ ਹੈ, ਚੰਗਾ ਟਰੈਕਟਰ ਹੈ, ਸਿੰਪਲ ਕੱਪੜੇ ਵਾਲੀ ਛਤਰੀ ਹੈ। ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ। ਤੇ ਜੇ ਇਹਦੇ ਮਾਡਲ ਦੀ ਗੱਲ ਕੀਤੀ ਜਾਵੇ, 20 ਮਾਡਲ ਹੈ, PB 31 Mansa ਦਾ ਨੰਬਰ ਹੈ। 5,95,000 ਟਰੈਕਟਰ ਦੀ ਡਿਮਾਂਡ ਹੈ ਬਾਈ, 5,95,000। ਬਾਕੀ ਮੌਕੇ ਤੇ ਮਾਣ ਤਾਣ ਕੀਤਾ ਜਾਊਗਾ। ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ, ਚੰਗਾ ਟਰੈਕਟਰ ਹੈ। ਤੇ ਮੂਹਰੇ ਆ ਗਿਆ 744 FI tractor, ਤੁਸੀਂ ਦੇਖ ਸਕਦੇ ਹੋ ਬਾਈ ਜੀ, ਤੇ ਸੋਹਣਾ ਟਰੈਕਟਰ ਹੈ ਯਾਨੀ ਕਿ ਸੈਂਟਰ ਗੇਅਰ। ਟਾਇਰਾਂ ਦੀ ਗੱਲ ਕੀਤੀ ਜਾਵੇ, ਟਾਇਰ ਇਹਦੇ ਚੌਕੜਾ ਬਾਈ, ਮਗਰਲੇ ਪਏ ਨੇ ਰੁਪਈਆ, ਅਗਲੇ ਟਾਇਰ ਪਏ ਨੇ 70 75 ਪੈਸੇ। ਟਰੈਕਟਰ ਸੋਹਣਾ ਟਰੈਕਟਰ ਹੈ, ਪਾਵਰ ਕਟਾਈ 'ਚ ਹੈ। ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ। ਤੇ ਮਾਡਲ ਆ ਗਿਆ ਇਹ ਬਾਈ 14, ਕਿਰਲੋਸਕਰ ਇੰਜਨ ਹੈ। 4,83,000 ਡਿਮਾਂਡ ਹੈ ਬਾਈ ਟਰੈਕਟਰ ਦੀ। ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ, ਟਰੈਕਟਰ ਚੰਗਾ ਹੈ, ਸਿੰਪਲ ਕੱਪੜੇ ਵਾਲੀ ਛਤਰੀ ਹੈ। ਤੇ ਮੂਹਰੇ ਆ ਗਿਆ ਸੋਨਾਲੀਕਾ 50 ਦਾ 52 HP Sikandra HDM। Tractor check ਕਰ ਸਕਦੇ ਹੋ ਬਾਈ, ਸਾਈਡ ਗੇਅਰ ਹੈ। ਟਾਇਰਾਂ ਦੀ ਗੱਲ ਕੀਤੀ ਜਾਵੇ ਬਾਈ, ਟਾਇਰ ਇਹਦੇ ਪਏ ਨੇ 70 75 ਪੈਸੇ MRF ਦੇ, ਮੂਹਰਲੇ ਟਾਇਰ 80 85 ਪੈਸੇ ਦੇ। ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ। ਮਾਡਲ ਹੈ ਇਹ 19, 5,15,000 ਟਰੈਕਟਰ ਦੀ ਡਿਮਾਂਡ ਹੈ। ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ, ਸਿੰਪਲ ਕੱਪੜੇ ਵਾਲੀ ਛਤਰੀ ਹੈ, ਪ੍ਰੈਸ਼ਰ ਕਟਾਈ 'ਚ ਹੈ, ਚੰਗਾ ਟਰੈਕਟਰ ਹੈ। ਟਰੈਕਟਰ ਦੇਖ ਸਕਦੇ ਹੋ ਤੁਸੀਂ। ਤੇ ਮੂਹਰੇ ਆ ਗਿਆ 855 FI 4 star reverse PTO। Tractor ਤੁਸੀਂ ਚੈੱਕ ਕਰ ਸਕਦੇ ਹੋ ਬਾਈ, ਸੈਂਟਰ ਗੇਅਰ 'ਚ, ਡਬਲ ਡਿਸਟ੍ਰੀਬਿਊਟਰ, ਕਨੋਪੀ ਵਗੈਰਾ ਲੱਗੀ ਹੋਈ ਹੈ। ਟਾਇਰਾਂ ਦੀ ਗੱਲ ਕੀਤੀ ਜਾਵੇ, ਟਾਇਰ ਇਹਦੇ ਮਗਰਲੇ ਪਏ ਨੇ ਬਾਈ ਰੁਪਈਆ 14 9 28 ਵਾਲੇ MRF ਦੇ, ਅਗਲੇ ਟਾਇਰ ਨੇ ਬਾਈ ਜੀ ਤਕਰੀਬਨ 70 75 ਪੈਸੇ। ਪਾਵਰ ਕਟਾਈ 'ਚ ਹੈ ਟਰੈਕਟਰ, ਸੋਹਣਾ ਟਰੈਕਟਰ ਹੈ ਚੰਗਾ। ਤੇ ਮਾਡਲ ਇਹਦਾ ਦੱਸਦੇ ਆ ਬਾਈ ਆਪਾਂ ਕਿੰਨਾ ਹੈ। ਮਾਡਲ ਥੋੜਾ ਜਿਹਾ ਮਿਟਿਆ ਪਿਆ ਬਾਈ, ਤੜਕੇ ਦਾ ਟਾਈਮ ਹੈ। ਤੇ 18 ਮਾਡਲ ਹੈ। ਤੇ ਰੇਟ ਕਿੰਨਾ ਬਾਈ? 585, 585 ਰੇਟ ਹੈ ਬਾਈ ਇਹ ਟਰੈਕਟਰ ਦਾ। ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ। ਤੇ ਮੂਹਰੇ ਆ ਗਿਆ 855 FI 4 star reverse PTO, ਦੇਖ ਸਕਦੇ ਹੋ ਘੋੜਾ ਬੰਪਰ ਲੱਗਿਆ ਹੋਇਆ ਬਾਈ। ਤੇ ਸੈਂਟਰ ਗੇਅਰ 'ਚ, ਡਬਲ ਡਿਸਟ੍ਰੀਬਿਊਟਰ 'ਚ। ਟਾਇਰਾਂ ਦੀ ਗੱਲ ਕੀਤੀ ਜਾਵੇ, ਟਾਇਰ 80 85 ਪੈਸੇ ਤੇ 16 9 28 ਵਾਲੇ ਟਾਇਰ ਨੇ ਗੁੱਡਈਅਰ ਦੇ। ਤੇ ਟਰੈਕਟਰ ਦੇਖ ਸਕਦੇ ਹੋ ਬਾਈ, ਰੀਜਨਲ ਟਰੈਕਟਰ ਹੈ, ਜਮਾ ਸਾਫ ਸੁਥਰਾ ਯਾਨੀ ਕਿ। ਤੇ 18 ਮਾਡਲ ਆ ਗਿਆ।
5,83,000 ਡਿਮਾਂਡ ਹੈ ਟਰੈਕਟਰ ਦੀ, 5.83 ਡਿਮਾਂਡ ਹੈ। ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ, ਸਿੰਪਲ ਕੱਪੜੇ ਵਾਲੀ ਛਤਰੀ ਹੈ। ਤੇ ਮੂਹਰੇ ਆ ਗਿਆ 855 FI reverse PTO ਹੈ, ਦੇਖ ਸਕਦੇ ਹੋ ਬਾਈ ਜੀ ਤੁਸੀਂ। ਸੈਂਟਰ ਗੇਅਰ, ਡਬਲ ਡਿਸਟ੍ਰੀਬਿਊਟਰ, ਅਲੱਗ ਤੋਂ ਕਲੱਚ ਵਾਲਾ। ਜੇ ਟਾਇਰਾਂ ਦੀ ਗੱਲ ਕੀਤੀ ਜਾਵੇ, ਟਾਇਰ ਪਏ ਨੇ ਬਾਈ 65-70 ਪੈਸੇ, ਗੁੱਡੀਅਰ ਦੇ ਟਾਇਰ ਨੇ 16 9 28 ਵਾਲੇ, ਤੇ ਅਗਲੇ ਵੀ ਇੰਨੇ ਨੇ। ਦੇਗੀ ਚੁੱਲ੍ਹੇ ਵਾਲਾ ਟਰੈਕਟਰ ਦੇਖ ਸਕਦੇ ਹੋ। ਤੇ ਜੇ ਇਹਦੇ ਮਾਡਲ ਦੀ ਗੱਲ ਕੀਤੀ ਜਾਵੇ, 20 ਮਾਡਲ ਹੈ, 21 ਦੀ ਕਾਪੀ ਹੈ, 20 ਮਾਡਲ ਹੈ, 21 ਦੀ ਕਾਪੀ ਹੈ ਤੇ 6,73,000 ਰੁਪਿਆ ਡਿਮਾਂਡ ਹੈ ਟਰੈਕਟਰ ਦੀ, 6,73,000 ਡਿਮਾਂਡ ਹੈ। ਟਰੈਕਟਰ ਦੇਖ ਸਕਦੇ ਹੋ, ਚੰਗਾ ਟਰੈਕਟਰ ਹੈ, ਸਿੰਪਲ ਕੱਪੜੇ ਵਾਲੀ ਛਤਰੀ ਆ। ਜੋ ਅਗਲੇ ਟਰੈਕਟਰ ਦੀ ਗੱਲ ਕਰੀਏ, 5204 ਜੌਂਡੀਅਰ ਆ ਗਿਆ ਬਾਈ, ਕਾਲੇ ਢਿੱਡ ਵਾਲਾ, ਸਾਈਡ ਗੇਅਰ। ਟਰੈਕਟਰ ਚੈੱਕ ਕਰ ਸਕਦੇ ਹੋ। ਟਾਇਰਾਂ ਦੀ ਗੱਲ ਕੀਤੀ ਜਾਵੇ, ਟਾਇਰ ਇਹਦੇ ਬਾਈ ਜੀ ਪਏ ਨੇ ਮਗਰਲੇ ਰੁਪਈਆ, ਮੂਹਰਲੇ ਟਾਇਰ ਹੋਣੇ 50 ਕੁ ਪੈਸੇ। ਤੇ ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ, ਆਲ ਓਰੀਜਨਲ ਹੈ। ਤੇ ਮਾਡਲ ਤੇ ਰੇਟ ਦੱਸਦੇ ਆ, ਸਿੰਪਲ ਕੱਪੜੇ ਵਾਲੀ ਛਤਰੀ ਹੈ। ਮਾਡਲ ਇਹ ਆ ਗਿਆ 12, 4,35,000 ਟਰੈਕਟਰ ਦੀ ਡਿਮਾਂਡ ਹੈ ਬਾਈ, 4.35 ਡਿਮਾਂਡ ਹੈ। ਤੇ ਟਰੈਕਟਰ ਚੈੱਕ ਕਰ ਸਕਦੇ ਹੋ। ਅੱਗੇ ਆ ਗਿਆ ਜੀ 5210 ਜੌਂਡੀਅਰ। ਜਿੰਨੇ ਕੁ ਵੀਰ ਜੁੜੇ ਹੋ, ਵੀਰ ਬਣ ਕੇ ਚੱਲਦੇ ਚੱਲਦੇ ਲਾਈਵ ਨੂੰ ਸ਼ੇਅਰ ਮਾਰ ਦਿਓ ਵੀਰ ਬਣ ਕੇ, ਕਿਉਂਕਿ ਕੁਛ ਹੋਰ ਭਰਾ ਜੁੜ ਜਾਣ ਆਪਣੇ ਨਾਲ। ਤੇ ਕਈ ਦਿਨਾਂ ਬਾਅਦ ਆਪਾਂ ਲਾਈਵ ਹੋਏ ਆ, ਵੀਰ ਬਣ ਕੇ ਜੁੜੋ ਕਰਾਂ ਦੱਬ ਕੇ। ਅੱਗੇ ਆ ਗਿਆ 5210 ਜੌਂਡੀਅਰ, ਦੇਖ ਸਕਦੇ ਹੋ ਬਾਈ, ਤੇ ਸਾਈਡ ਗੇਅਰ ਹਨਾ। ਤੇ ਟਾਇਰਾਂ ਦੀ ਗੱਲ ਕੀਤੀ ਜਾਵੇ, ਟਾਇਰ ਇਹਦੇ ਪਏ ਨੇ 90-95 ਪੈਸੇ ਬਾਈ ਚੌਕੜਾ, MRF ਦੇ ਟਾਇਰ ਨੇ 16 9 28 ਵਾਲੇ। ਸੋਹਣਾ ਟਰੈਕਟਰ ਹੈ, ਸ਼ੋਰੂਮ ਕੰਡੀਸ਼ਨ ਟਰੈਕਟਰ ਹੈ। ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ। 22 ਮਾਡਲ ਆ ਗਿਆ, 7,80,000 ਡਿਮਾਂਡ ਹੈ ਟਰੈਕਟਰ ਦੀ, 780 ਡਿਮਾਂਡ ਹੈ। ਟਰੈਕਟਰ ਦੇਖ ਸਕਦੇ ਹੋ ਤੁਸੀਂ। ਤੇ ਮੂਹਰੇ ਆ ਗਿਆ 855 ਜੀ FAE 2 star, ਸਾਦੀ ਕਟਾਈ ਚ ਹੈ, ਟਰੈਕਟਰ ਚੈੱਕ ਕਰ ਸਕਦੇ ਹੋ। ਟਾਇਰਾਂ ਦੀ ਗੱਲ ਕੀਤੀ ਜਾਵੇ, ਟਾਇਰ 60 ਤੋਂ 65 ਪੈਸੇ ਪਏ ਨੇ ਮਗਰਲੇ, 60 ਤੋਂ 65 ਪੈਸੇ ਨੇ ਗੁੱਡੀਅਰ ਦੇ ਬਾਈ 14 9 28 ਵਾਲੇ, ਤੇ ਅਗਲੇ ਪਏ ਨੇ ਤਕਰੀਬਨ 80-85 ਪੈਸੇ। ਤੇ ਟਰੈਕਟਰ ਦੇਖ ਸਕਦੇ ਹੋ, 5 ਮਾਡਲ ਹੈ, 3 ਲੱਖ 3.5 ਲੱਖ ਰੁਪਈਆ ਡਿਮਾਂਡ ਹੈ ਬਾਈ। PB 10 number ਹੈ, ਪੰਜਾਬ ਨੰਬਰ ਹੈ। ਤੇ ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ।
ਮੂਹਰੇ ਆ ਗਿਆ 45 ਦਾ ਫਾਰਮ ਜੀ। ਟਰੈਕਟਰ ਤੁਸੀਂ ਦੇਖ ਸਕਦੇ ਹੋ ਜੀ, ਸੈਂਟਰ ਗੇਅਰ ਹੈ। ਟਾਇਰਾਂ ਦੀ ਗੱਲ ਕੀਤੀ ਜਾਵੇ, ਟਾਇਰ 70 75 ਪੈਸੇ ਗੁੱਡੀਅਰ ਦੇ ਬਾਈ ਜੀ, ਤੇ 13 ਸੇ 28 ਵਾਲੇ। ਤੇ ਟਰੈਕਟਰ ਤੁਸੀਂ ਦੇਖ ਸਕਦੇ ਹੋ, ਸਾਦੀ ਕਟਾਈ 'ਚ ਹੈ, ਐਂਡ ਵਾਲੀ ਕਟਾਈ ਹੈ। ਤੇ ਜੇ ਇਹਦੇ ਮਾਡਲ ਦੀ ਗੱਲ ਕੀਤੀ ਜਾਵੇ, ਚਿੱਪ ਵਾਲੀ ਕਾਪੀ ਆ। ਮਾਡਲ ਹੈ 2010 ਤੇ 2,97,000 ਰੇਟ ਹੈ ਬਾਈ ਇਹਦਾ ਟਰੈਕਟਰ ਦਾ, 297 ਰੇਟ ਹੈ। ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ, ਸਿੰਪਲ ਕੱਪੜੇ ਵਾਲੀ ਛਤਰੀ ਹੈ। ਤੇ ਮੂਹਰੇ ਆ ਗਿਆ 855 ਜੀ, FE 3 star. Tractor ਦੇਖ ਸਕਦੇ ਹੋ ਜੀ, ਸਾਦਾ ਸਟੀਅਰਿੰਗ, ਸੈਂਟਰ ਗੇਅਰ। ਟਾਇਰਾਂ ਦੀ ਗੱਲ ਕੀਤੀ ਜਾਵੇ, ਟਾਇਰ ਪਏ ਨੇ 70 75 ਪੈਸੇ 14 9 28 ਵਾਲੇ BKT ਦੇ। ਟਰੈਕਟਰ ਤੁਸੀਂ ਦੇਖ ਸਕਦੇ ਹੋ। ਜੇ ਇਹਦੇ ਮਾਡਲ ਦੀ ਗੱਲ ਕੀਤੀ ਜਾਵੇ, 8 ਮਾਡਲ ਹੈ, 3,47,000 ਡਿਮਾਂਡ ਹੈ ਬਾਈ, 3,47,000 ਡਿਮਾਂਡ ਹੈ। ਟਰੈਕਟਰ ਦੇਖ ਸਕਦੇ ਹੋ। ਲਓ ਵੀ ਮਿੱਤਰੋ, ਜੇ ਇਹ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਧੰਨਵਾਦ ਜੀ।